ਲਗਾਤਾਰ ਐਸਜੀਪੀਸੀ ਤੇ ਅਕਾਲੀ ਦਲ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜੋ ਉਹਨਾਂ ਦੇ ਵੱਲੋਂ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਜੋ ਸਜ਼ਾ ਲਗਾਈ ਗਈ ਹੈ, ਇੱਕ ਤਰ੍ਹਾਂ ਤੋਂ ਕਹਿ ਸਕਦੇ ਸੇਵਾਵਾਂ ਤੇ ਜੋ ਰੋਕ ਲਗਾਈ ਗਈ ਹੈ, ਉਸ ਨੂੰ ਲੈ ਕੇ ਲਗਾਤਾਰ ਐਸਜੀਪੀਸੀ ਵੀ ਘਿਰਦੀ ਨਜ਼ਰ ਆ ਰਹੀ ਹੈ ਤੇ ਅਕਾਲੀ ਦਲ ਤੇ ਵੀ ਵਿਰੋਧੀ ਵਰਦੇ ਨਜ਼ਰ ਆ ਰਹੇ ਨੇ। ਤੇ ਹੁਣ ਇਸ ਸਭ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ, ਵਿਰੋਧੀ ਇਕਜੁੱਟ ਹੋ ਗਏ ਨੇ ਤੇ ਹੁਣ ਐਸਜੀਪੀਸੀ ਤੇ ਅਕਾਲੀ ਦਲ ਨੂੰ ਭਾਜੜਾਂ ਪੈ ਸਕਦੀਆਂ ਨੇ। ਤਾਂ ਕੀ ਮਾਮਲਾ ਹੈ, ਕੀ ਕੁਝ ਹੋਇਆ ਹੈ ਹੁਣ ਤੱਕ, ਸਾਰੀ ਗੱਲਬਾਤ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਬਿਲਕੁਲ ਪ੍ਰਭਜੋਤ, ਆਪਾਂ ਦੇਖਿਆ ਬੀਤੇ ਦਿਨਾਂ ਦੇ ਵਿੱਚ ਜੋ ਫੈਸਲਾ ਆਇਆ, ਉਸ ਤੋਂ ਬਾਅਦ ਸਿੰਘ ਸਾਹਿਬ ਵੀ ਡਟ ਗਏ ਗਿਆਨੀ ਹਰਪ੍ਰੀਤ ਸਿੰਘ ਲਈ।
ਹੂੰ
ਉਹਨਾਂ ਨੇ ਕਿਹਾ ਕਿ ਇਹ ਫੈਸਲਾ ਠੀਕ ਨਹੀਂ ਹੈ ਤੇ ਹੁਣ ਦਲ ਖਾਲਸਾ, ਹਰਮੀਤ ਕਾਲਕਾ ਤੇ ਸਾਰੇ ਵਿਰੋਧੀ ਇਕਜੁੱਟ ਹੁੰਦੇ ਨਜ਼ਰ ਆ ਰਹੇ ਨੇ ਤੇ ਸਿੱਧਾ ਸਿੱਧਾ ਹਮਲਾ ਅਕਾਲੀਆਂ ਤੇ ਐਸਜੀਪੀਸੀ ਤੇ ਹੋ ਰਿਹਾ
ਬਿਲਕੁਲ ਸੁਪ੍ਰਿਆ, ਇਸ ਦੇ ਵਿਚਕਾਰ ਖਾਸ ਕਰਕੇ ਇਕੱਠ ਤੇ ਹੋਣ ਹੀ ਜਾ ਰਿਹਾ।
ਹੈ। ਜੀ।
ਦੂਜੇ ਪਾਸੇ ਇਹ ਕਿਹਾ ਜਾ ਰਿਹਾ ਕਿ ਹਰਜਿੰਦਰ ਸਿੰਘ ਧਾਮੀ ਨੂੰ ਕਿਤੇ ਨਾ ਕਿਤੇ ਜਥੇਦਾਰ ਸਾਹਿਬ ਦੀ ਸਪੋਰਟ ਕਰਨੀ ਚਾਹੀਦੀ ਸੀ, ਭਾਵੇਂ ਉਹਨਾਂ ਤੇ ਦਬਾਅ ਪਿਆ ਏ, ਜੋ ਕੁਝ ਵੀ ਹੋਇਆ ਹੈ, ਪਰ ਇਸ ਦੇ ਵਿਚਕਾਰ ਕਿਉਂਕਿ ਕੱਲ੍ਹ ਤੋਂ ਹੀ ਸੁਪ੍ਰਿਆ ਆਪਾਂ ਕਿਹਾ ਸੀ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸੀ ਕਿ ਹਰਜਿੰਦਰ ਸਿੰਘ ਧਾਮੀ ਖੁਦ ਵੀ ਨਹੀਂ ਚਾਹੁੰਦੇ ਸੀ ਕਿ ਜਥੇਦਾਰ ਸਾਹਿਬ ਤੇ ਅਜਿਹਾ ਐਕਸ਼ਨ ਲਿਆ ਜਾਵੇ।
ਜੀ। ਹੂੰ ਹੂੰ ਜੀ। ਬਿਲਕੁਲ।
ਦੂਜੇ ਪਾਸੇ ਆਪਾਂ ਇਹ ਵੀ ਸੀ ਕਿ ਕੋਈ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਆ ਰਿਹਾ, ਨਾ ਕੋਈ ਜਥੇਦਾਰ, ਪਰ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਹੱਕ ਦੇ ਵਿੱਚ ਆਏ ਤੇ ਉਹ ਸਿੱਧਾ ਸਿੱਧਾ ਨਾਰਾਜ਼ ਹੁੰਦੇ ਨਜ਼ਰ ਆਏ।
ਜੀ।
ਉਹਨਾਂ ਨੇ ਤਾੜਨਾ ਕੀਤੀ ਕਿ ਜੋ ਕਮੇਟੀ ਵੀ ਬਣਾਈ ਗਈ ਹੈ ਸਭ ਕੁਝ ਗਲਤ ਹੈ, ਕਿਉਂਕਿ ਅਜਿਹਾ ਨਹੀਂ ਕਰ ਸਕਦੇ।
ਹੂੰ
ਜਥੇਦਾਰ ਸਾਹਿਬ ਨੂੰ ਜੋ ਪੰਦਰਾਂ ਦਿਨਾਂ ਦੇ ਲਈ ਉਹਨਾਂ ਦੀਆਂ ਸੇਵਾਵਾਂ ਖੋਹ ਲਈਆਂ ਗਈਆਂ, ਦੂਜੇ ਹੈੱਡ ਗ੍ਰੰਥੀ ਨੂੰ ਜਗਤਾਰ ਸਿੰਘ ਨੂੰ ਉਹਨਾਂ ਦੇ ਅਹੁਦੇ ਤੇ ਬਿਠਾ ਦਿੱਤਾ ਗਿਆ ਤੇ ਬਹੁਤ ਮੰਦਭਾਗਾ ਇਹ ਖੁਦ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜ਼ਿਕਰ ਕਰਦੇ ਨਜ਼ਰ ਆਏ।
ਜੀ।
ਪਰ ਹੁਣ ਸੁਪ੍ਰਿਆ, ਇਸ ਦੇ ਵਿਚਕਾਰ ਇੱਕ ਵੱਡਾ ਕਹਿ ਸਕਦੇ ਆ ਕਿ ਮੋੜ ਆ ਗਿਆ ਹੈ, ਵੱਡਾ ਇਕੱਠ ਹੋਣ ਜਾ ਰਿਹਾ ਹੈ।
ਜੀ। ਬਿਲਕੁਲ। ਜੀ।
ਦਿੱਲੀ ਕਮੇਟੀ ਚਾਹੇ ਉਹ ਦਲ ਖਾਲਸਾ ਹੋਵੇ ਤਾਂ ਵੱਡਾ ਇਕੱਠ ਕਰਨ ਜਾ ਰਹੇ ਨੇ।
ਜੀ।
ਕਿਉਂ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਜੋ ਵੀ ਇਲਜ਼ਾਮ ਲੱਗੇ ਨੇ, ਜੋ ਵੀ ਉਹਨਾਂ ਦੇ ਨਾਲ ਹੋਇਆ ਹੈ, ਵੱਡਾ ਐਕਸ਼ਨ ਹੋਇਆ, ਉਹਨਾਂ ਨੇ ਇਹ ਕਿਹਾ ਕਿ ਜਿੰਨਾ ਤੱਕ ਉਹ ਗਲਤ ਸਾਬਿਤ ਨਹੀਂ ਹੁੰਦੇ ਉਸ ਉਹਨਾਂ ਤੱਕ ਅਸੀਂ ਉਹਨਾਂ ਦੇ ਨਾਲ ਖੜੇ ਆ, ਨਾ ਹੀ ਅਸੀਂ ਉਹਨਾਂ ਦਾ ਅਹੁਦਾ ਜਾਣ ਦੇਵਾਂਗੇ।
ਹੂੰ ਹੂੰ
ਜੋ ਵੀ ਐਸਜੀਪੀਸੀ ਨੇ ਕੀਤਾ ਹੈ ਉਹਨਾਂ ਤੇ ਵੀ ਵਰਦੇ ਨਜ਼ਰ ਆਏ ਕਿ ਹਰਜਿੰਦਰ ਸਿੰਘ ਧਾਮੀ ਜੋ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਉਹ ਬਾਦਲਾਂ ਦੇ ਪਕੜ ਦੇ ਵਿੱਚ ਨੇ, ਚਾਹੇ ਸ਼੍ਰੋਮਣੀ ਕਮੇਟੀ ਹੈ ਉਹਨਾਂ ਤੇ ਬਾਦਲਾਂ ਦਾ ਹੱਕ ਹੈ, ਤਾਂ ਉਹਨਾਂ ਨੇ ਇਹ ਕਿਹਾ ਕਿ ਹੁਣ ਬਾਦਲਾਂ ਦਾ ਸਮਾਂ ਆ ਗਿਆ ਹੈ, ਕਿਉਂਕਿ ਬਾਦਲ ਜਿਹੜੇ ਨੇ ਉਹ ਕੋਈ ਦੁੱਧ ਦੇ ਧੋਤੇ ਨਹੀਂ ਹੈ।
ਜੀ। ਹੂੰ ਹੂੰ
ਖਾਸ ਕਰਕੇ ਹਰਮੀਤ ਸਿੰਘ ਕਾਲਕਾ ਇਹ ਜ਼ਿਕਰ ਕਰਦੇ ਨਜ਼ਰ ਆਏ ਸੁਪ੍ਰਿਆ।
ਜੀ।
ਉਹਨਾਂ ਨੇ ਇਹ ਕਿਹਾ ਕਿ ਲਗਾਤਾਰ ਜਦੋਂ ਵੀ ਕੋਈ ਬਾਦਲਾਂ ਦੇ ਵਿਰੁੱਧ ਬੋਲਦਾ ਹੈ ਤਾਂ ਇਹ ਉਸ ਨੂੰ ਪਾਸੇ ਕਰ ਦਿੰਦੇ ਨੇ।
ਹੂੰ
ਇਹ ਪਹਿਲੇ ਜਥੇਦਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਸੁਪ੍ਰਿਆ ਜਦੋਂ ਆਪਾਂ ਨੂੰ ਯਾਦ ਹੋਵੇ, ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਬਾਦਲਾਂ ਦੇ ਵਿਰੁੱਧ ਬੋਲਿਆ ਸੀ ਕਿ ਬਾਦ ਆਪਣੀਆਂ ਅਜਿਹੀਆਂ ਚੀਜ਼ਾਂ ਛੱਡ ਕੇ ਆਪਾਂ ਨੂੰ ਪੰਥ ਲਈ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਅਕਾਲੀ ਦਲ ਹੀ ਇੱਕ ਇੱਕ ਉਹੋ ਜਿਹੀ ਪਾਰਟੀ ਹੈ ਜਿਹੜੀ ਪੰਜਾਬ, ਪੰਜਾਬੀ ਅਤੇ ਸਿੱਖਾਂ ਦੀ ਗੱਲ ਕਰ ਸਕਦੀ ਹੈ।
ਜੀ। ਜੀ।
ਹਾਲਾਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਬਾਦਲ ਧੜਾ ਸੀ, ਅਕਾਲੀ ਦਲ ਸੀ, ਪੁੱਠੇ ਰਾਹ ਤੇ ਤੁਰ ਪਿਆ ਤੇ ਗਿਆਨੀ ਹਰਪ੍ਰੀਤ ਸਿੰਘ ਉਸ ਸਮੇਂ ਜ਼ਿਕਰ ਕਰਦੇ ਨਜ਼ਰ ਆਏ ਕਿ ਆਪਾਂ ਨੂੰ ਅਜਿਹੀਆਂ ਚੀਜ਼ਾਂ ਛੱਡ ਕੇ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ।
ਜੀ।
ਤਾਂ ਉਦੋਂ ਵੀ ਕਿਹਾ ਜਾ ਰਿਹਾ ਸੀ ਕਿ ਇਸ Giani Harpreet Singh ਖਿਲਾਫ ਸਾਜ਼ਿਸ਼ ਹੋਈ ਹੈ ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਉਹੀ ਦੁਬਾਰਾ ਇੱਕ ਤਰ੍ਹਾਂ ਕਹਿ ਸਕਦੇ ਆ ਕਿ ਮੁੜ ਤੋਂ ਫਿਰ ਇਤਿਹਾਸ ਦੁਹਰਾਇਆ ਜਾ ਰਿਹਾ ਤੇ ਇਤਿਹਾਸ ਦੀ ਖਾਸ ਕਰਕੇ ਕਾਲਕਾ ਗੱਲ ਕਰਦੇ ਨਜ਼ਰ ਆਏ ਕਿ ਇਹ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਵੱਲੋਂ ਅਕਾਲ ਤਖਤ ਸਾਹਿਬ ਤੇ ਜਿਹੜਾ ਐਕਸ਼ਨ ਲਿਆ ਗਿਆ, ਜਿਸ ਤਰੀਕੇ ਦੇ ਨਾਲ ਤਿੰਨ ਮੈਂਬਰੀ ਕਮੇਟੀ ਦਾ ਗਠਿਤ ਕੀਤਾ, ਤਾਂ ਦੂਜੇ ਪਾਸੇ ਪੰਦਰਾਂ ਦਿਨ ਲਈ ਜਥੇਦਾਰ ਸਾਹਿਬ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਲੈ ਵਾਪਸ ਲੈ ਲਈਆਂ ਗਿਆ।
ਬਿਲਕੁਲ ਜੀ ਹੂੰ
ਤੇ ਹਰਮੀਤ ਸਿੰਘ ਕਾਲਕਾ ਨੇ ਇਹ ਕਿਹਾ ਕਿ ਜੋ ਹਰਜਿੰਦਰ ਸਿੰਘ ਧਾਮੀ ਨੇ ਕੀਤਾ ਹੈ ਇਹ ਹੁਣ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਨੂੰ ਯਾਦ ਰੱਖਣਗੀਆਂ ਕਿ ਇਹਨਾਂ ਨੇ ਜਥੇਦਾਰ ਸਾਹਿਬ ਦੇ ਨਾਲ ਕਿਹੋ ਜਿਹਾ ਸਲੂਕ ਕੀਤਾ।
ਜੀ
ਕਿਉਂਕਿ ਅਕਸਰ ਹੀ ਆਪਾਂ ਸੁਪ੍ਰਿਆ ਪਹਿਲੇ ਦਾਦੂਵਾਲ ਵੀ ਕਹਿੰਦੇ ਨਜ਼ਰ ਆਏ ਸੀ ਕਿ ਜਦੋਂ ਇਹਨਾਂ ਨੂੰ ਜਥੇਦਾਰਾਂ ਦੀ ਲੋੜ ਹੁੰਦੀ ਹੈ ਉਦੋਂ ਹਾਥੀ ਤੇ ਬਿਠਾ ਕੇ ਖੜਦੇ ਨੇ, ਤੇ ਜਦੋਂ ਇਹਨਾਂ ਦੇ ਕੋਈ ਖਿਲਾਫ ਬੋਲਦਾ ਹੈ ਜਾਂ ਇਹਨਾਂ ਦੀ ਹੱਕ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰਦਾ ਤਾਂ ਉਹਨਾਂ ਨੂੰ ਇਹ ਗਧੇ ਤੇ ਬਿਠਾ ਬਿਠਾ ਕੇ ਤੋਰਦੇ ਨੇ, ਕਿਉਂਕਿ ਪਹਿਲੇ ਜਥੇਦਾਰ ਨਹੀਂ ਹੈ।
ਜੀ ਹੂੰ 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 ਬਿਲਕੁਲ ਜੀ
ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜ਼ਿਕਰ ਕਰਦੇ ਨਜ਼ਰ ਆਏ ਕਿ ਇਸ ਤੋਂ ਪਹਿਲਾਂ ਵੀ ਕਈ ਜਥਾ ਜਥੇਦਾਰਾਂ ਦੇ ਨਾਲ ਅਜਿਹਾ ਹੀ ਸਲੂਕ ਕੀਤਾ ਗਿਆ ਹੈ।
ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜੋ ਦਲ ਖਾਲਸਾ, ਉਹਨਾਂ ਨੇ ਕੱਲ ਵੀ ਜਦੋਂ ਜਥੇਦਾਰ ਸਾਹਿਬਾਨਾਂ ਦਾ ਬਿਆਨ ਆਇਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਜੋ ਐਸਜੀਪੀਸੀ ਦਾ ਜੋ ਜੋ ਡਿਸੀਜਨ ਹੈ ਉਸ ਦਾ ਵਿਰੋਧ ਸਿੰਘ ਸਾਹਿਬਾਨ ਕਰਨ, ਸਾਰੇ ਜੋ ਕਮਾਂਡ ਹੈ ਆਪਣੇ ਹੱਥ ਦੇ ਵਿੱਚ ਲੈ ਕੇ ਉਹ ਇਨਸਾਫ ਕਰਨ, ਜੋ ਸਹੀ ਗੱਲ ਹੈ ਉਹ ਕਰਨ।
ਹੂੰ ਹੂੰ ਹੂੰ
ਤੇ ਇਸ ਦੇ ਨਾਲ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਐਸਜੀਪੀਸੀ ਦੇ ਜੋ ਪ੍ਰਧਾਨ ਨੇ ਉਹਨਾਂ ਨੇ ਵੀ ਗਾਲ ਕੱਢੀ ਹੈ, ਜੇਕਰ ਇਸ ਮਾਮਲੇ ਤੇ ਕਾਰਵਾਈ ਹੋ ਰਹੀ ਹੈ ਤਾਂ ਉਹਨਾਂ ਦੇ ਮਾਮਲੇ ਤੇ ਵੀ ਹੋਵੇ।
ਹੂੰ
ਇਹ ਲਗਾਤਾਰ ਸਵਾਲ ਚੁੱਕਦੇ ਸਾਰੇ ਨਜ਼ਰ ਹੀ ਆ ਰਹੇ ਨੇ।
ਬਿਲਕੁਲ ਹੂੰ
ਆਪਾਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਦਾਦੂਵਾਲ ਵੀ ਕਹਿੰਦੇ ਨਜ਼ਰ ਆਏ ਕਿ ਜੋ ਜੋ ਜਿਵੇਂ ਜਥੇਦਾਰ ਲਗਾਏ ਜਾਂਦੇ ਨੇ ਤੇ ਹਟਾਏ ਜਾਂਦੇ ਨੇ, ਇਹ ਪ੍ਰਕਿਰਿਆ ਬਹੁਤ ਜ਼ਿਆਦਾ ਸੰਗੀਨ ਇਲਜ਼ਾਮਾਂ ਦੇ ਵਿੱਚ ਘਿਰਦੀ ਨਜ਼ਰ ਆਉਂਦੀ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਬਾਰ-ਬਾਰ ਜਦੋਂ ਲੋੜ ਹੁੰਦੀ ਹੈ ਉਦੋਂ ਜਥੇਦਾਰ ਲਗਾ ਦਿੱਤੇ ਜਾਂਦੇ ਨੇ, ਜਦੋਂ ਉਹ ਉਹਨਾਂ ਦੇ ਅਗੇਂਸਟ ਬੋਲਣ ਲੱਗ ਜਾਂਦੇ ਨੇ ਤਾਂ ਜਥੇਦਾਰਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ।
ਹੂੰ ਹੂੰ
ਤਾਂ ਇਲਜ਼ਾਮ ਲੱਗਦੇ ਨਜ਼ਰ ਆਏ ਨੇ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਵੱਡਾ ਇਕੱਠ ਕਰਾਂਗੇ ਤੇ ਬਾਦਲਾਂ ਤੇ ਜੋ ਐਸਜੀਪੀਸੀ ਦੇ ਉਹਨਾਂ ਦੇ ਜੋ ਭੇਤ ਨੇ ਸਾਰੇ ਉਹ ਖੋਲਾਂਗੇ, ਦਾਦੂਵਾਲ ਵੀ ਕਹਿੰਦੇ ਨਜ਼ਰ ਆਏ ਸੀ।
ਬਿਲਕੁਲ ਹੂੰ ਬਿਲਕੁਲ ਸੁਪ੍ਰਿਆ, ਦਲ ਖਾਲਸਾ ਖਾਸ ਕਰਕੇ ਲਗਾਤਾਰ ਉਹ ਬਾਦਲਾਂ ਨੂੰ ਘੇਰਦੇ ਨਜ਼ਰ ਆਉਂਦੇ ਹੀ ਆਉਂਦੇ ਨੇ, ਚਾਹੇ ਉਹ ਜਦੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਹੋਵੇ, ਜਦੋਂ ਨਰਾਇਣ ਸਿੰਘ ਚੌੜਾ ਨੇ ਗੋਲੀ ਮਾਰੀ ਸੀ, ਹਾਲਾਂਕਿ ਉਹ ਗੋਲੀ ਨਹੀਂ ਲੱਗੀ, ਸੁਖਬੀਰ ਸਿੰਘ ਬਾਦਲ ਬਚ ਗਏ, ਤੇ ਉਦੋਂ ਵੀ ਜਦੋਂ ਅਕਾਲੀਆਂ ਦੇ ਵੱਲੋਂ ਉਹਨਾਂ ਦੀ ਪੱਗ ਲਾਹੀ ਗਈ ਤੇ ਉਦੋਂ ਵੀ ਬਾਦਲਾਂ ਤੇ ਕਾਫੀ ਵਾਧੇ ਨਜ਼ਰ ਆਏ।
ਜੀ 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 ਜੀ
ਜਥੇਦਾਰ ਦੇ ਨਾਲ ਮੁਲਾਕਾਤ ਕਰਨ ਗਈ ਦਲ ਖਾਲਸਾ, ਹਾਲਾਂਕਿ ਜਥੇਦਾਰ ਨਹੀਂ ਮਿਲੇ ਤੇ ਉਹਨਾਂ ਨੇ ਕੰਧ ਤੇ ਨੋਟਿਸ ਚਿਪਕਾਤਾ ਕਿ ਜੇਕਰ ਜਿਸ ਤਰੀਕੇ ਦੇ ਨਾਲ ਐਸਜੀਪੀਸੀ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕ ਦਿਓ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕੋਗੇ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਛੇਕੋ।
ਜੀ ਹੂੰ ਹੂੰ
ਉਸੇ ਤਰੀਕੇ ਦੇ ਨਾਲ ਸੁਪ੍ਰਿਆ ਹੁਣ ਇਹ ਚਰਚਾ ਹੈ ਕਿ ਜੇਕਰ ਜਥੇਦਾਰ ਸਾਹਿਬ ਦੀ ਗਾਲ ਤੁਹਾਨੂੰ ਚੁੱਭਦੀ ਹੈ, ਧਾਮੀ ਦੀ ਗਾਲ ਕਿਉਂ ਨਹੀਂ ਚੁੱਭਦੀ?
ਜੀ ਕਿਉਂਕਿ ਜੀ
ਜਿਵੇਂ ਕੱਲ ਬਿਕਰਮ ਮਜੀਠੀਆ ਇਹ ਜ਼ਿਕਰ ਕਰਦੇ ਨਜ਼ਰ ਆਏ ਕਿ ਜਥੇਦਾਰ ਸਾਹਿਬ ਬੜੇ ਵੱਡੇ ਅਹੁਦੇ ਤੇ ਬੈਠੇ ਨੇ ਤੇ ਉਹਨਾਂ ਨੂੰ ਅਜਿਹੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ, ਪਰ ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਦਾ ਵੀ ਅਹੁਦਾ ਕੋਈ ਛੋਟਾ ਨਹੀਂ ਹੈ।
ਬਿਲਕੁਲ ਜੀ
ਇਹ ਵਿਰੋਧੀ ਖਾਸ ਕਰਕੇ ਹਰਮੀਤ ਸਿੰਘ ਕਾਲਕਾ ਦਾਦੂਵਾਲ ਜ਼ਿਕਰ ਕਰਦੇ ਨਜ਼ਰ ਆਏ ਕਿ ਫਿਰ ਹਰਜਿੰਦਰ ਸਿੰਘ ਧਾਮੀ ਦੀ ਗਾਲ ਤੇ ਵੀ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਖਾਸ ਕਰਕੇ ਦਲ ਖਾਲਸਾ ਦੇ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਕਿ ਸਾਰੇ ਮਾਮਲਿਆਂ ਨੂੰ ਖੁਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪ ਦੇਖਣ, ਜਾਂਚ ਕਰਨ, ਚਾਹੇ ਉਹ ਹਰਜਿੰਦਰ ਸਿੰਘ ਧਾਮੀ ਦੀ ਗਾਲ ਹੋਵੇ, ਚਾਹੇ ਉਹ ਫਿਰ ਜਥੇਦਾਰ Giani Harpreet Singh ਦੀ ਗਾਲ ਹੋਵੇ, ਤੇ ਇਹਨਾਂ ਮਾਮਲਿਆਂ ਤੇ ਖੁਦ ਜਥੇਦਾਰ ਸਾਹਿਬ ਜਿਹੜੇ ਨੇ ਉਹ ਦੇ ਜਾਂਚ ਕਰਨ।
ਬਿਲਕੁਲ
ਪਰ ਜਿਸ ਤਰੀਕੇ ਦੇ ਨਾਲ ਸੁਪਰੀਆ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਤਾਂ ਹੁਣ ਹੋ ਸਕਦਾ ਹੈ ਕਿ ਉਹ ਭੰਗ ਹੋ ਜਾਏ, ਚਾਹੇ ਹੋਰ ਕੋਈ ਬੋਲ ਰਿਹਾ, ਭਾਵੇਂ ਹਰਮੀਤ ਕਾਲਕਾ ਬੋਲ ਰਹੇ ਨੇ, ਦਾਦੂਵਾਲ ਬੋਲ ਰਹੇ ਨੇ, ਦਲ ਖਾਲਸਾ ਬੋਲ ਰਹੇ ਨੇ, ਪਰ ਕਹਿ ਸਕਦੇ ਆ ਕਿ ਜਿਵੇਂ ਜਥੇਦਾਰ ਸਾਹਿਬ ਦੀ ਇਸ ਮਾਮਲੇ ਦੇ ਵਿੱਚ ਐਂਟਰੀ ਹੋਈ ਤਾਂ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਉਹ ਭੰਗ ਹੋ ਸਕਦੀ ਹੈ।
ਜੀ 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 ਬਿਲਕੁਲ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਪਹਿਲਾਂ ਦਾ ਅਸਤੀਫਿਆਂ ਦਾ ਜੋ ਦੌਰ ਸੀ ਉਹ ਮੁੜ ਤੋਂ ਉਹੀ ਦੁਹਰਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਦਿੱਤਾ ਸੀ ਅਸਤੀਫਾ ਤੇ ਉਦੋਂ ਐਸਜੀਪੀਸੀ ਪ੍ਰਧਾਨ ਵੀ ਨਾਲ ਖੜੇ ਸੀ, ਲੇਕਿਨ ਫਿਲਹਾਲ ਜੋ ਐਸਜੀਪੀਸੀ ਪ੍ਰਧਾਨ ਨੇ ਉਹਨਾਂ ਨੇ ਹੀ ਕਮੇਟੀ ਬਣਾਈ ਹੈ।
ਹੂੰ ਹੂੰ ਹੂੰ
ਹਾਲਾਂਕਿ ਇਹ ਵੀ ਖਬਰਾਂ ਆਈਆਂ ਸੀ ਸੂਤਰਾਂ ਦੇ ਹਵਾਲੇ ਤੋਂ ਕਿ ਉਹਨਾਂ ਤੇ ਦਬਾਅ ਸੀਗਾ, ਇਸ ਕਰਕੇ ਉਹਨਾਂ ਨੇ ਇਹ ਸਭ ਕੁਝ ਕੀਤਾ, ਉਹ ਵੀ ਨਹੀਂ ਕਰਨਾ ਚਾਹੁੰਦੇ ਸੀ, ਲੇਕਿਨ ਜੋ ਵੀ ਕੁਝ ਹੋਇਆ ਹੁਣ ਸਿੰਘ ਸਾਹਿਬਾਨਾਂ ਦੀ ਐਂਟਰੀ ਹੋਈ ਹੈ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਨਾਰਾਜ਼ਗੀ ਜ਼ਾਹਿਰ ਕੀਤੀ ਹੈ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਮੇਟੀ ਭੰਗ ਹੋ ਜਾਵੇ, ਸਿੰਘ ਸਾਹਿਬਾਨ ਮੁੜ ਤੋਂ ਆਪਣੀ ਸੇਵਾਵਾਂ ਤੇ ਆ ਜਾਣ ਤੇ ਮੁੜ ਤੋਂ ਫਿਰ ਤੋਂ ਜੋ ਪਹਿਲਾਂ ਚੀਜ਼ਾਂ ਚੱਲ ਰਹੀਆਂ ਸੀ ਉਦਾਂ ਹੀ ਹੋ ਜਾਣ।
ਹੂੰ ਹੂੰ ਹੂੰ